ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 84270198। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ, ਸ਼ਹਿਰ ਬਰਨਾਲਾ ਹੈਗਾ ਜੀ ਆਪਣਾ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9815569107 ਜੀ।
ਆਪਾਂ ਦਿਖਾਵਾਂਗੇ ਚਾਰ ਗੱਭਣ ਵਹਿੜਾਂ।
ਹਾਂਜੀ, ਚਾਰ ਨੇ ਜੀ।
ਪਹਿਲੇ ਨੰਬਰ ਤੇ ਜਰਸੀ ਨਗੀਨਾ ਹੀ ਦੇਖੀ ਜਾਂਦੇ ਇੱਕ ਆਪਾਂ।
ਮੈਂ ਕਿਹਾ ਤੋਹਫਾ ਹੀ ਆ ਬਾਈ ਯਾਰ, ਬਾਹਲੀ ਪਲੂਣ ਬਾਈ, ਬਿਲਕੁਲ ਖੀਰੀ, ਜਮਾ ਓਰੀਜਨਲ ਖੀਰੀ ਆ, ਕਹਿਣ ਦੀ ਨਹੀਂ।
ਕਿਹੜਾ ਸੂਆ? ਪਲੂਣ ਹੀ ਲੱਗਦੀ ਹੈ ਨਾ? ਦੰਦੋ ਖੀਰੀ, ਠੀਕ ਹੈ। ਦਿਨ ਕਹਿ ਲੈਂਦੀ ਹੈ ਇਹ?
ਦਿਨ ਬਾਈ ਜੀ ਹਫਤਾ ਲੈ ਜੂਗੀ ਹਜੇ।
ਹਫਤਾ ਸੂਣ ਚ ਬਾਕੀ ਪਿਆ ਤੇ ਮੂੰਹ ਮੱਥਾ ਬਿਊਟੀ ਬਾਡੀ।
ਮੈਂ ਕਿਹਾ ਯਾਰ ਹਰ ਇੱਕ ਚੀਜ਼ ਦੀ ਕੁਆਲਿਟੀ ਦੀ ਓਕੇ ਆ ਵੀਰੇ ਯਾਰ, 100 ਦੀ 100 ਆ।
ਤੇ ਹਫਤਾ ਬਾਕੀ ਹੈ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ 20 ਪਲੱਸ ਹੀ ਚੱਲੂਗੀ ਖੁੱਲਾ ਇਹ।
ਠੀਕ ਹੈ। ਤੇ ਪੁੱਛਿਆ ਤਾਂ ਨਹੀਂ ਸੀਮਨ ਵਗੈਰਾ ਕਿਹੜੇ ਦੇ ਹੈਗੇ ਆ?
ਨਹੀਂ ਵੀਰੇ ਯਾਰ, ਸੀਮਨ ਦਾ ਨਹੀਂ ਪਤਾ ਹੈਗਾ, ਹੋਊ ਤਾਂ ਆਈ ਵਧੀਆ ਫਾਰਮ ਚੋਂ ਆ।
ਠੀਕ ਹੈ।
ਮਤਲਬ ਉਹ ਮੁੰਡਾ ਜਿਹੜਾ ਬਹਿਣਾ ਜਿਹਤੋਂ ਆਪਾਂ ਲਈ ਸੀ ਇਹ, ਉਹ ਆਪ ਬਾਹਰ ਵਗ ਗਿਆ, ਉਹ ਅੰਕਲ ਸੀਗਾ, ਉਹਨੂੰ ਪਤਾ ਨਹੀਂ ਸੀ ਇਸ ਚੀਜ਼ ਦਾ।
ਠੀਕ ਹੈ, ਐਵੇਂ 50 ਯੂਰੋ 65 ਕੇ ਰੱਖੇ ਜੇ ਫਾਇਦਾ ਕੋਈ ਨਹੀਂ।
ਨਹੀਂ ਬਾਈ ਯਾਰ, ਪਤਾ ਕੀ ਗੱਲ ਆ, ਦੇਖੋ ਤਕਰੀਬਨ ਨਾ ਜਿੰਨੇ ਬੰਦੇ ਸੀਮਨ ਦੱਸਦੇ ਉਹਦੇ ਚੋਂ ਅੱਧਿਆਂ ਨੂੰ ਪਤਾ ਹੁੰਦਾ।
ਜਾਇਜ਼ ਗੱਲ ਆ।
ਐਵੇਂ ਆਪਾਂ ਭਕਾਈ ਮਾਰੀ ਜਾਈਏ ਵੀ ਇਹਦੇ ਆਹ ਲੱਗਿਆ, ਇਹਦੇ ਆਹ ਲੱਗਿਆ, ਉਹਦਾ ਕੋਈ ਫਾਇਦਾ ਨਹੀਂ ਵੀਰੇ ਯਾਰ।
ਬਾਕੀ ਆਪਾਂ ਦੇਖੀਏ, ਮਾਲ ਦੇਖੋ ਤੇ ਖਰੀਦੋ।
ਹਾਂ, ਬਸ ਜਿਹੜੀ ਆਪਣੇ ਕੋਲ ਤਾਂ ਇੱਕੋ ਇਹੀ ਸਿੱਧਾ ਦੇਸੀ ਹਿਸਾਬ ਕਿਤਾਬ ਆਪਣਾ ਤਾਂ ਵੀਰੇ, ਵੀ ਜਿਹੜਾ ਵੀਰ ਆਉਂਦਾਗਾ ਉਹ ਆਪਦੀ ਨਿਰਖ ਪਰਖ ਨਾਲ ਲਿਜਾ ਸਕਦਾ।
ਠੀਕ ਹੈ। ਆਪਾਂ ਆਪਦੀ ਤਸੱਲੀ ਪਹਿਲਾਂ ਕਰੀ ਵੀ ਆ।
ਆਪਣੀ ਤਸੱਲੀ ਕਰੀ ਹੋਈ ਹੈ,
ਤੂੰ ਨੋਟਾਂ ਥੱਬਾ ਲਾਦਾ, ਜਿਹਨੇ ਲਾਉਣਾ ਉਹਨੇ ਲਾਉਣਾ।
ਅਗਲੇ ਨੇ ਲਾਉਣਾਗਾ ਹਨਾ।
ਸੋ ਮੂੰਹ ਮੱਥਾ ਦੇਖੋ, ਕਿਆ ਪਤਾ, ਤੇ ਬਾਕੀ ਸੈਨਿਕ ਸੁਣੀ ਦੇਖੋ ਜਮਾਂ ਜਿਵੇਂ।
ਬਾਈ ਯਾਰ ਬਾਹਲੀ ਚੰਗੀ ਆ ਯਾਰ, ਠੰਡੀ ਤਾਂ ਇੰਨੀ ਆ ਤੂੰ ਐ ਮਲ ਲੈ।
ਠੀਕ ਹੈ।
ਨਹੀਂ ਪਲਾਉਣਾ ਬੱਚੀਆਂ ਉਹੀ ਨੀ ਐ ਹੱਥ ਲਾਉਣ ਦਿੰਦੀਆਂ, ਨਾਲੇ ਖੁੱਲੀ ਆਈ ਐ ਫਾਹੇ ਲੇਵੇ ਚੋਂ ਘਰੂਟ ਭਰਦਾ ਹੈਗਾ।
ਠੀਕ ਹੈ। ਤੇ ਸਾਫ ਇੰਨੀ ਹੈ ਜਿਵੇਂ ਸੁਨਿਆਰੇ ਤੋਂ ਨਵੀਂ ਚੈਨ ਕਰਾ ਕੇ ਨਿਕਲੇ ਹੁੰਨੇ ਆ, ਉਹ ਚੀਜ਼ ਆ ਜਮਾਂ।
ਮੈਂ ਕਿਹਾ ਉਹੀ ਆ ਜਮਾ ਯਾਰ, ਸੋਹਣਾ ਹੀ ਆ ਬਸ ਐ ਮੰਨ ਲਾ ਵੀ।
ਤੇ ਭਾਅ ਇਹਦਾ ਕੀ ਰੱਖਿਆ?
ਭਾ ਵੀਰੇ ਦਾ 65,000 ਰੁਪਇਆ ਬਸ, ਆਪਾਂ ਵੇਚਣੀ ਆ, ਆਪਣੇ ਮੁੱਲ ਮੰਗ ਕੇ ਥੋੜੀ ਆ ਵੀ ਲੋਕਾਂ ਨੂੰ।
ਸਿਰਫ। ਸੋ ਆਪਾਂ ਕਿਹੜਾ ਸਕੂਲ ਲਾਉਣੀ ਆ ਇਹ, ਹੋਰ ਲੈ ਆਵਾਂਗੇ।
ਹਾਂ, ਆਪਾਂ ਕਿਹੜਾ ਵੋਟਾਂ 'ਚ ਖੜੇ ਹੋਣਾਗਾ, ਇਹੀ ਕੰਮ ਆ ਆਪਣੇ ਕੋਲ ਤਾਂ।
ਜਾਇਜ਼ ਗੱਲ ਆ। ਸੋ ਜਾਇਜ਼ ਗੱਲ ਆ ਜਮਾਂ, ਚਾਹੇ ਕਹਾਂ ਜਿੱਤੇ ਝਾੜੂ ਚਾਹੇ ਜਿੱਤੇ ਕਾਂਗਰਸ, ਯਾਰਾਂ ਦਾ ਕੰਮ ਗਾਂਜਾਂ ਦੀ ਕਰਨਾ।
ਆਪਾਂ ਤਾਂ ਇਹੀ ਆ ਕਰਮ ਵਾਲੀਆਂ ਦਾ, ਇਹਨਾਂ ਭਾਗਾਂ ਵਾਲੀਆਂ ਨੇ ਬਹੁਤ ਕੁਝ ਦਿੱਤਾ।
ਠੀਕ ਹੈ। ਤੇ 65,000 ਚ ਮਾਨਤਾਨ ਹੋ ਜਾਊਗਾ।
ਹਾਂ ਵੀਰੇ, ਮਾਨਤਾਨ 1000 ਖੰਡ ਦਾ ਹੋ ਜਾਊਗਾ, ਬਾਹਲਾ ਨਹੀਂ ਹੋਣਾ।
ਤੇ ਅੱਗੇ ਜਿਹੜੀ ਨਾਲ ਦੇਖੀ ਜਾਂਦੇ ਆ,
ਹਾਂ ਬਾਈ ਜੀ, ਇਹ ਦੂਜਾ ਸੂਆ, 6 ਦੰਦ ਦਾ ਮੂੰਹ।
ਇਹ ਦੋ ਭਾਂਤਾ ਮੇਲ ਆ ਗਿਆ ਹਨਾ।
ਹਾਂ ਵੀਰੇ, ਐ ਮੰਨੋ ਵੀ ਇਹ 80% ਜਰਸੀ ਆ, 20% ਸਾਹੀਵਾਲ ਆ।
ਠੀਕ ਹੈ। ਸੂਆ ਦੂਜਾ,
ਸੂਆ ਦੂਜਾ, ਪਿਓਰ ਬਿਲਕੁਲ ਜਮਾ ਓਰੀਜਨਲ।
ਕੈ ਇੱਕ ਦਿਨ ਕੱਢਦੀ ਆ?
ਦਿਨ ਵੀਰੇ ਲੈ ਜੂਗੀ 10 ਹਜੇ ਇਹ।
ਭਾਅ ਕੀ ਰਹੂ ਇਹਦਾ?
ਭਾਅ ਬਾਈ ਜੀ ਇਹਦਾ 75,000 ਰੁਪਇਆ।
ਦੁੱਧ ਕਿੰਨਾ ਦੇ ਦੂਗੀ?
ਦੁੱਧ ਵੀਰੇ 20 ਕਿਲੋ ਮਾਲਕ ਨੇ ਦੱਸਿਆ, ਐਤਕੀ 2 ਕਿਲੋ ਦਾ ਫਰਕ ਤਾਂ ਪਾ ਹੀ ਜਾਊਗੀ, 22-23 ਕਿਲੋ ਦੁੱਧ ਦੇ ਦੂਗੀ।
20 ਮੰਨ ਕੇ ਲੈ ਲੈ।
20 ਤਾਂ ਖੁੱਲ੍ਹਾ ਹੀ ਦੇ ਦੂ, 20 ਤਾਂ ਵੱਟ ਤੇ ਪਿਆ ਜਮਾ ਯਾਰ।
ਬਾਕੀ ਚੌੜੀ ਚੂੜੀ ਬਹੁਤ ਆ ਹਨਾ।
ਬਹੁਤ ਬੋਡੀ weight, ਬਹੁਤ ਚੰਗਾ ਕੱਦ ਕਾਠ, ਪੂਰਾ ਚੰਗਾ ਕੁਆਲਿਟੀ ਵਾਲੀ ਬੱਚੇ, ਦੂਰੋਂ ਫੜ ਪੁੱਤ ਲੰਮੀ।
ਬਾਕੀ ਸ਼ਾਈਨਿੰਗ ਬਹੁਤ ਆ ਹਨਾ।
ਹਾਂ ਯਾਰ, ਆਏ ਆ ਵੀਰੇ, ਪਤਾ ਕੀ ਗੱਲ ਆ, ਇਹ ਸਾਰਾ ਮਾਲ ਹੀ ਟੌਪ ਕਲਾਸ ਆਪਣੇ ਕੋਲ ਅੱਜ, ਕੋਈ ਵੈੜ ਵੀ ਇਹੋ ਜਿਹੀ ਨਹੀਂ ਹੈਗੀ ਵੀ ਕੋਈ ਬੰਦਾ ਇਹ ਕਹਿ ਦੂਗਾ ਵੀ ਯਾਰ ਇਹ ਫਿੱਕੀਆਂ ਨੇ ਜਾਂ ਲਿੱਸੀਆਂ ਨੇ।
ਠੀਕ ਹੈ। ਤੇ ਬੇਲ ਬੂਲ ਵਾਲੇ ਪਾਸੇ, ਕੱਦ ਕੁੱਦ ਵਾਲੇ ਪਾਸੇ ਚਿੱਬ ਕੱਢੇ ਪਿਆ ਜਾਵਾਂ।
ਮਤਲਬ ਟੌਪ ਹੀ ਆ ਯਾਰ ਪੂਰੀ,
ਸੋ ਪੂਰੇ ਕੱਦ ਬੈੱਡ ਵਾਲੀ ਸਾਫ ਸੁਥਰੀ। ਸੋ ਸਹੀ ਨਹੀਂ ਦੇਖੋ ਜਿਵੇਂ ਕਿਆ ਬਾਤਾਂ, ਜਮਾ ਜਿਵੇਂ ਸਵਰਾਜ ਟਰੈਕਟਰ ਨਵਾਂ ਸ਼ੋਰੂਮ ਚੋਂ ਕਢਾਇਆ ਹੁੰਦਾ, ਚਮਕਾ ਐ ਮਾਰਦੀ ਆ ਹਨਾ।
ਐ ਮਾਰਦੀ ਆ ਲਸ਼ਕਰ।
ਤੇ ਮੈਨੂੰ ਇੱਕ ਗੱਲ ਦੱਸ ਦੀ, ਸ਼ੈਂਪੂ ਲਾਇਆ ਕਿ ਨਹੀਂ ਲਾਇਆ ਇਹਦੇ?
ਨਹੀਂ ਬਾਈ, ਇਹਦੇ ਕੋਈ ਸ਼ੈਂਪੂ ਨਹੀਂ ਲਾਇਆ ਅੱਜ ਦਾ।
ਠੀਕ ਹੈ।
ਇਹ ਕਹੇ ਸਾਰਾ ਮਾਲ ਖੜਾ ਹੈਗਾ, ਆਪਾਂ ਨਮਾਈਆਂ ਵੀ ਨਹੀਂ ਹੈਗੀਆਂ ਅੱਜ ਤਾਂ ਇਹ।
ਤੇ ਬਾਕੀ ਹੀਰਾ ਦਾ ਕਹਿੰਦੇ ਰੂੜੀ ਦੇ ਵਿੱਚ ਚੌਂਕਦਾ ਹਨਾ।
ਹਾਂ, ਕਿਉਂਕਿ ਇਹ ਮਾਲ ਨਾ ਆਪਣੇ ਕੋਲੇ ਰਾਤ ਆਇਆ ਵੀਰੇ, ਬੜਾ ਥੱਕੀਆਂ ਹੰਬੀਆਂ ਸੀਗੀਆਂ, 900 ਕਿਲੋਮੀਟਰ ਬਾਟ ਪੈ ਜਾਂਦੀ ਹੈਗੀ ਵਿਚਾਰੀਆਂ, ਜਦੋਂ 13-14 ਘੰਟੇ ਖੜ ਕੇ ਆਉਂਦੀਆਂ ਨੇ, ਮਤਲਬ ਐ ਮੰਨ ਲਓ ਵੀ ਪੂਰਾ ਥਕੇਵਾਂ ਮੰਨ ਜਾਂਦੀਆਂ ਨੇ।
ਠੀਕ ਹੈ, ਠੀਕ ਹੈ। ਜਦ ਤਾਂ ਲੇਵੇ ਚੱਕੀਆਂ ਥੋੜੇ ਹਨਾ,
ਹਾਂ, ਐ ਮੰਨ ਲਓ ਕੱਲ ਜਦੋਂ ਲਈਆਂ ਇਹਨਾਂ ਨੇ ਲੇਵੇ ਸੀ ਨਾ ਥੱਲੇ।
ਜੇ ਇੱਕ ਦਿਨ ਕੱਚੇ ਥਾਂ ਤੇ ਰਾਮ ਦਵਾ ਦਿੰਦੇ ਇਹਨਾਂ ਨੂੰ।
ਬਾਈ ਯਾਰ ਹੋਰ ਹੁੰਦਾ, ਵੀਰਾਂ ਦੇ ਫੋਨ ਬਾਹਲਿਆਂ ਦੇ ਆਉਂਦੇ ਆ, ਵੀਰੇ ਯਾਰ ਵੀਡੀਓ ਪਾਓ, ਵੀਡੀਓ ਪਾਓ।
ਬਾਕੀ ਜਦੋਂ 12 13 ਨਗ ਲੈਤੇ ਹੁੰਦੇ ਆ, ਦਿਲ ਚਿੜੀ ਦੇ ਬੱਚੇ ਨੂੰ ਕਰਦਾ ਹੁੰਦਾ।
ਉਦੋਂ ਆਪ ਨੂੰ ਵੀ ਫਿਕਰ ਹੁੰਦਾ ਵੀ ਯਾਰ ਹਨਾ ਦੋ ਚਾਰ ਵਿਕ ਜਾਣ ਹਨਾ।
ਜਾਇਜ਼ ਗੱਲ ਆ। ਤੇ ਅੱਗੇ 3 ਨੰਬਰ ਦੇਖੀ ਜਾਂਦੇ ਆ।
ਤਿੰਨ ਨੰਬਰ ਇਹ ਵੀ ਜਰਸੀ ਆ ਵੀਰੇ, ਦੂਜਾ ਸੂਆ, ਕੱਦ ਕਾਠ ਤੇ ਐ ਮੰਨ ਲਾ ਵੀ ਲੇਵੇ ਦਾ ਡਿਜ਼ਾਈਨ ਤਾਂ ਬਾਹਲਾ ਚੰਗਾ ਇਹਦਾ।
ਠੀਕ ਹੈ। ਕੱਚੀ ਕੁੱਚੀ ਹਾਲਤ ਆ ਹਨਾ।
ਹਾਂ ਵੀਰੇ, 10 ਦਿਨ ਪਏ ਆ ਹਜੇ। ਉਹੀ ਚੀਜ਼ ਆ ਬਾਈ, ਇਹ ਹਫਤੇ 'ਚ ਜਾ ਕੇ ਬਹਿਣਾ ਭਰ ਜਾਂਦੀਆਂ ਪੂਰੀਆਂ, ਜਦੋਂ 2-3 ਦਿਨ ਆਪਣੇ ਕੋਲੇ ਰਹਿ ਜਾਂਦੀਆਂ ਨੇ ਨਾ, ਮਤਲਬ ਪੂਰੇ ਲੇਵੇ ਭਰ ਜਾਂਦੀਆਂ।
ਇਹਦਾ ਭਾਅ ਕੀ ਰਹੂਗਾ? ਠੀਕ ਹੈ। ਦੁੱਧ ਕਿੰਨਾ ਕੁ ਦੇ ਸਕਦੀ ਹੈ ਇਹ?
ਦੁੱਧ ਵੀਰੇ 24-25 ਕਿਲੋ ਕੱਢ ਦੂਗੀ, 22 ਕਿਲੋ ਦਾ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ। ਬਾਕੀ ਹੋਰ ਗੱਲ ਆ, ਜਿਹੜੇ ਬਹਿੜਾ ਤੋਂ ਲੈ ਕੇ ਆਉਣਾ, ਚਮਕ ਵਾਲੀ ਇਹਨਾਂ ਦੇ ਹਨਾ।
ਚਮਕ ਬਾਈ ਯਾਰ ਸ਼ਾਈਨਿੰਗ ਪੂਰੀ ਹੈ। ਬਾਕੀ ਇੱਕ ਥਣ ਲੇਵੇ ਦੀ ਕੁਆਲਿਟੀ ਦੇਖ ਲਈ ਆਪਣੀ, ਕਿਸੇ ਗਾਂ ਦੇ ਵੀ ਐ ਨਹੀਂ ਹੋਊਗਾ ਵੀ ਐ ਲੰਮੇ ਚੌੜੇ ਥਣ ਨੇ।
ਠੀਕ ਹੈ।
ਆਹ ਦੇਖ ਲੈ ਮੁੱਠੀ ਵਾਲਾ ਥਣ ਹੋਊ ਪੂਰੀ।
ਤੇ ਜਿਵੇਂ ਪਿੰਡੇ ਚਮਕਦੇ ਆ, ਫਿਰ ਮੈਨੂੰ ਸਰੋਂ ਦਾ ਕਮਾਲ ਆ ਹਨਾ।
ਹਾਂ ਬਾਈ, ਸਰੋਂ ਸਰੋਂ ਉਧਰ ਯਾਰ ਹੋਰ ਆ ਵੀਰੇ, ਗਵਾਰਾ ਗਵੂਰਾ ਛੋਲੇ ਆਮ ਆ ਚੀਜ਼ਾਂ, ਉਹਦੇ ਕਾਰਨ ਹੀ ਜਦੋਂ ਹੁਣ ਜਿਹਦੇ ਵਿੱਚ ਲਹੂ ਹੋਊਗਾ ਚਮਕ ਉਹਦੇ 'ਚ ਹੀ ਆਉਣੀ ਆ ਹਨਾ।
ਤੇ ਜਾਇਜ਼ ਗੱਲ ਆ। ਤੇ ਬਾਕੀ ਖੁਰਾਕ ਵੀ ਉਹੋ ਜਿਹੀ ਮਿਲਦੀ ਆ ਹਨਾ।
ਹਾਂ, ਖੁਰਾਕ ਉਧਰ ਆਪਣੇ ਨੂੰ ਖੁਰਾਕ ਬਹੁਤ ਜ਼ਿਆਦੇ ਆ।
ਠੀਕ ਹੈ। ਅੱਗੇ ਨਾਲ ਜਿਹੜੀ ਖੜੀ ਦੇਖੀ ਨਾ, ਪਲੂਣ ਲੱਗਦੀ ਆ।
ਬਿਲਕੁਲ ਪਲੂਣ ਵੀਰੇ, ਦੋ ਦੰਦ ਆ ਪਿਓਰ, ਆਪਾਂ ਦੰਦੀ ਪੱਟ ਕੇ ਦਿਖਾ ਦਿੰਨੇ ਆ, ਪਿਓਰ।
ਠੀਕ ਹੈ। ਦੋ ਦੰਦ ਆ। ਠੀਕ ਹੈ, ਦੋ ਦੰਦ ਬਸ।
ਆਹ ਦੇਖ
ਠੀਕ ਹੈ। ਕੈ ਕੁ ਦਿਨ ਕੱਢ ਜੂਗੀ ਇਹ?
ਲੈ ਜੂ ਵੀਰੇ, ਇਹ ਵੀ 5-4 ਦਿਨ ਹਜੇ, ਹਫ਼ਤਾ ਹੀ ਲੈ ਜੂਗੀ।
ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਉਹਦਾ ਭਾਅ ਨਹੀਂ ਸੀ ਦੱਸਿਆ ਗਾ ਵੀਰੇ।
ਤੇ ਇਹਦਾ ਭਾਅ ਕੀ ਆ?
ਬਾਈ ਇਹਦਾ ਬਸ ਐ ਮੰਨ ਲਾ ਵੀ ਫਰੀ ਵਾਲਾ ਭਾਈ ਆ, ਜੇ ਇਹੋ ਜਿਹੀ ਬੱਛੀ ਤਿਆਰ ਕਰਨੀ ਹੋਵੇ ਲੱਖ ਰੁਪਏ ਤੋਂ ਘੱਟ ਤਿਆਰ ਨਹੀਂ ਹੁੰਦੀ।
ਕਿੰਨਾ? ਠੀਕ ਹੈ, ਜਮਾ ਜਾਇਜ਼ ਗੱਲ ਆ।
ਕਿੰਨੇ ਦੀ ਦੇ ਦਈਏ ਆਪਾਂ?
ਦੇ ਦੇਗਾ 65 70 ਦੀ?
65 ਦੀ ਦੇ ਦਿਆਂਗੇ ਯਾਰ,
ਠੀਕ ਆ, 65 70 ਦੀ ਕਹਿੰਦੇ ਸੀ ਤੇ 65,000 ਚ ਨਰਮ ਹੋ ਜੂਗੀ ਹਨਾ।
ਬਸ ਮਾਣ ਤਾਣ ਕਰ ਦਿਆਂਗੇ।
ਠੀਕ ਹੈ,
ਹੁਣ ਤੇਰੇ ਬੋਲ ਹੀ ਪਗਾ ਤੇ ਮੈਂ ਅੱਜ।
ਜਾਇਜ਼ ਗੱਲ ਆ। ਸੋ ਬੱਚੀ ਕਬੂਤਰੀ ਵਰਗੀ ਆ, ਜਿਵੇਂ ਉੱਡਦੀ ਫਿਰਦੀ ਆ, ਜਿਵੇਂ ਕਬੂਤਰੀ ਜੇਠ ਦੇ ਮਹੀਨੇ ਸਾਰਾ ਦਿਨ ਉੱਡਦੀ ਆ, ਤੇ ਇਹ ਵੀ ਕਹਿੰਦੇ ਧੁੱਪੇ ਬੰਨ ਕੇ ਚੋਈ ਚੱਲੋ।
ਬਾਈ ਜਵਾਨੀ ਦੇਖ ਲੈ, ਕੋਈ ਵੀ ਵੀਰ ਆਏ ਨਹੀਂ ਵੀ ਬੈਠ 'ਚ ਪੂਰੀ ਸ਼ਾਈਨਿੰਗ ਆ ਤੇ ਜਵਾਨੀ ਪੂਰੀ ਟੌਪ ਆ।
ਠੀਕ ਹੈ। ਤੇ ਮੈਨੂੰ ਲੱਗਦਾ ਹੁਣ ਪੰਜਾਬ 'ਚ ਤਾਂ ਗਾਂਆਂ ਆਪਾਂ ਮੁਕੋਤੀਆਂ ਹਨਾ।
ਬਾਈ ਪੰਜਾਬ 'ਚ ਵੀਰੇ ਯਾਰ ਨਾ ਤਾਂ ਉਹੋ ਜਿਹਾ ਡੰਗਰ ਮਿਲਦਾ ਹੈਗਾ, ਤੇ ਬਾਕੀ ਰੇਟ ਨੇ ਜਿਹੜੇ ਹੁਣ ਜਿਹੜੇ ਆਪਾਂ ਰੇਟ ਕਰੀ ਜਾਂਦੇ ਆ, ਪੰਜਾਬ 'ਚ ਲੱਖ ਰੁਪਏ ਤੋਂ ਘੱਟ ਬੱਛੀ ਤਿਆਰ ਨਹੀਂ ਹੁੰਦੀ ਵੀਰੇ।
ਠੀਕ ਹੈ, ਨਹੀਂ ਮੰਗਦੇ ਹਨਾ।
ਆਪਾਂ 65,000 ਦੀ ਅਗਲੇ ਨੂੰ ਸੂਣ ਵਾਲੀ ਦੇ ਦੇਣੀ ਹੈ, ਜਿਹੜੀ ਜਾ ਕੇ 20 ਕਿਲੋ ਦੁੱਧ ਪਾਊਗੀ।
ਇਹਦਾ ਭਾਅ ਕੀ ਸੀਗਾ?
ਇਹਦਾ ਬਾਈ ਜੀ 70,000 ਰੁਪਈਆ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।